ਵੇਖ ਲਾ, ਫੇਰ ਫੋਨ ਫੜ ਕੇ ਬਹਿ ਗਿਆ ਨਾ। ਏਦਾਂ ਦੇ ਕੰਮ ਨਾ ਕਰਿਆ ਕਰ, ਉੱਠ ਕੇ ਤੇ ਜਾ ਸੈਰ ਕਰਕੇ ਆ।
ਮੰਮੀ, ਮੈਂ ਨਹੀਂ ਜਾਣਾ ਸੈਰ ਕਰਨ। ਅੱਗੇ ਤੁਹਾਡੀ ਰਾਤ ਲੜਾਈ ਨੇ ਮੈਨੂੰ ਬਹੁਤ ਤੰਗ ਕੀਤਾ। ਸਾਰੀ ਰਾਤ ਪਾਪਾ ਇੱਥੇ ਬਹਿ ਕੇ ਬੋਲਦੇ ਰਹੇ। ਤੁਸੀਂ ਨਾ ਲੜਿਆ ਕਰੋ ਹਾਂ।
ਮੈਂ ਕੀ ਕਹਿਤਾ? ਜਿਹੜੀ ਕੋਈ ਗੱਲ ਪੁੱਛੋ ਉਹ ਗੱਲ ਫੜ ਕੇ ਬਹਿ ਜਾਂਦੇ ਆ। ਮੈਂ ਕੀ ਕਿਹਾ? ਪੁੱਛਿਆ ਹੀ ਆ ਨਾ ਵੀ ਤੇਰੀ ਮਨਪ੍ਰੀਤ ਚਾਚੀ ਨੇ ਕੀ ਦਿੱਤਾ, ਪਰ ਅਗਲੇ ਮਨ ਦਾ ਪੈਰਾਂ ਤੇ ਪਾਣੀ ਪੈਣ ਦਿੱਤਾ। ਇੱਕੋ ਹੀ ਗੱਲ, ਤੂੰ ਮੇਰੇ ਤੇ ਸ਼ੱਕ ਕਰਦੀ, ਤੂੰ ਮੇਰੇ ਤੇ ਸ਼ੱਕ ਕਰਦੀ। ਕਿਹੜਾ ਸ਼ੱਕ ਕਰ ਲਿਆ ਸੀ ਮੈਂ?
ਮੰਮੀ, ਜੇ ਪਾਪਾ ਨਹੀਂ ਸਮਝਦੇ, ਤੁਸੀਂ ਸਮਝਿਆ ਕਰੋ।
ਤੇ ਪੁੱਤ, ਇਹ ਗੱਲ ਪੁੱਛਣ ਨੂੰ ਹੀ ਬਣੀ ਆ। ਜੇ ਮੈਂ ਪੁੱਛ ਲਈ ਤੇ ਫਿਰ ਕੀ ਆ? ਇਹੋ ਹੀ ਅੜੀ ਆ ਵੀ ਮੈਂ ਨਹੀਂ ਕੁਛ ਵੀ ਦੱਸਣਾ ਆਪਣੇ ਬਾਰੇ, ਫਿਰ ਲੋਕੀ ਬਾਹਰ ਗੱਲਾਂ ਕਰਦੇ ਹੀ ਓ। ਤੇ ਜਾ ਮੇਰਾ ਪੁੱਤ, ਪੜ੍ਹਨਾ ਤੇ ਤੂੰ ਕੋਹੋਂ ਹੈ ਨਹੀਂ ਆ, ਤੇ ਜਾ ਕੇ ਤੇ ਸੈਰ ਕਰ ਲਾ। ਆ ਪਿਓ ਤੇਰਾ ਵੀ ਐਕਸਰਸਾਈਜ਼ ਡਿਆ ਬਾਹਰ, ਵਰਜਿਸ਼ ਡੇ ਕਰਨ, ਤੇ ਤੂੰ ਵੀ ਨਾਲ ਹੋ। ਮੁੰਡੇ ਵਿਚਾਰੇ ਨੂੰ ਵੀ ਪਰੇਸ਼ਾਨ ਕੀਤਾ ਵਾ। ਹਾਰ ਕੇ ਵਿਚਾਰਾ ਕਹਿੰਦਾ ਵਾ ਵੀ ਤੁਸੀਂ ਨਾ ਬੋਲਿਆ ਕਰੋ। ਦੱਸ ਮੈਂ ਕੀ ਬੋਲਿਆ? ਕਿੰਨਾ ਗਹਿਰਾ ਅਸਰ ਪੈਣ ਡਿਆ ਨਿਆਣੇ ਤੇ। ਪਰ ਇੰਨਾ ਪਤਾ ਨਹੀਂ ਲੱਗਦਾ ਇਹਦੇ ਪਿਓ ਨੂੰ ਵੀ ਜੇ ਇੱਕ ਗੱਲ ਪੁੱਛੀ ਤੇ ਬੰਦਾ ਉੱਥੇ ਹੀ ਗੱਲ ਛੱਡ ਦੇ। ਆ ਦੋ ਘੁੱਟ ਲਾ ਲੈਣੀਆਂ ਵਾ ਤੇ ਮੁੜ ਕੇ ਸਾਰੀ ਦਿਹਾੜੀ ਉਹ ਗੱਲ ਹੀ ਨਹੀਂ ਛੱਡਣੀ, ਤੇ ਮੁੜ ਕੇ ਪੁਰਾਣੀਆਂ ਗੱਲਾਂ ਵੀ ਕੱਢ ਕੱਢ ਲਿਆਉਣੀਆਂ ਵਾ। ਬੜੀ ਵਾਰੀ ਕਿਹਾ ਮੈਂ, ਨਿਆਣੇ ਤੇ ਗਲਤ ਅਸਰ ਪੈਂਦਾ, ਨਾ ਏਦਾਂ ਦੇ ਕੰਮ ਕਰਿਆ ਕਰੋ, ਨਾ ਪੀਆ ਕਰੋ। ਜੇ ਇੰਨੇ ਲੋਕੀ ਕਹਿੰਦੇ ਰਹਿੰਦੇ ਰਿਸ਼ਵਤ ਲੈਂਦੇ, ਰਿਸ਼ਵਤ ਲੈਂਦੇ, ਤੇ ਕਰ ਲਿਆ ਹੋਊਗਾ ਹੱਥ ਕਾਲਾ ਕੇ, ਕਿਹੜਾ ਕਿਸੇ ਨੂੰ ਪਤਾ ਲੱਗਣ ਦਿੰਦੇ ਆ। ਹਜੇ ਮੈਂ ਬੜੀ ਵਾਰੀ ਕਿਹਾ ਵੀ ਆ ਕਿਤੇ ਮਾੜਾ ਪੈਸਾ ਸਾਡੇ ਘਰ ਨਾ ਆ ਜੇ, ਪਰ ਪਤਾ ਨਹੀਂ ਲੱਗਣ ਦਿੰਦੇ, ਉਲਟ ਮੈਨੂੰ ਪੈ ਜਾਣਾ ਹੁੰਦਾ ਵਾ।
ਸੈਰ ਕਰ ਗਿਆ। ਮੈਂ ਕੀ ਕਰਨਾ ਸੈਰ ਕਰਕੇ, ਥੱਕੇ ਪਏ ਰਾਤ ਦੇ।
ਇਹਨੂੰ ਹੀ ਛੱਡ ਦੇ, ਪੜ੍ਹ ਲਿਆ ਕਰ।
ਪੜ੍ਹਿਆ ਹੀ ਆ ਪਾਪਾ ਮੈਂ।
ਹੈ, ਅੱਜ ਕੱਲ੍ਹ ਨਿਆਣੇ ਤੇ ਕਮਾਉਣ ਦੇ ਮਾਣ ਨਹੀਂ ਕਿਤੇ। ਸਿਆਣੇ ਕਹਿੰਦੇ ਹੁੰਦੇ ਆ, ਡਰ ਮੁੱਕਿਆ ਮਾਪਿਆਂ ਦਾ, ਆਇਆ ਕੈਸਾ ਨਵਾਂ ਜ਼ਮਾਨਾ, ਸਭ ਬਿਜੀ ਫੋਨ ਉੱਤੇ, ਪਾਇਆ ਨੈਟ ਦੇ ਨਾਲ ਜਰਾਨਾ।
ਬੜੇ ਚੰਗੇ ਹੁੰਦੇ ਸੀ, ਨਹੀਂ ਉਹ ਲੱਭਣੇ ਸਮੇਂ ਪੁਰਾਣੇ। ਬਾਪੂ ਦੇ ਖੂੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ। ਬਾਪੂ ਦੇ ਖੂੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ। ਦੱਸ, ਉਹਨਾਂ ਨੇ ਇਹਨੂੰ ਪਤਾ ਨਹੀਂ ਕਿਸ ਕੰਮ ਘਲਾਇਆ ਹੋਣਾ ਈ, ਇਹ ਆਣ ਕੇ ਵੇਖ ਵਲੇ ਨਾਲ ਲੱਗਾ ਫੋਨ ਤੇ ਹੀ। ਹੋ ਯੋ, ਸਾਨੂੰ ਕਿੰਨਾ ਡਰ ਹੁੰਦਾ ਸੀ ਆਪਣੇ ਮਾਂ ਪਿਓ ਦਾ, ਚਾਚੇ ਤਾਇਆਂ ਦਾ ਕਿੰਨਾ ਡਰ ਸੀ ਨਿਆਣੇ।
ਮੰਮਾ।
ਹਾਂਜੀ ਪੁੱਤ।
ਪਾਪਾ ਨੂੰ ਫੋਨ ਕਰਕੇ ਕਹੋ ਹਾਂ ਕਿ ਪਲੀਜ਼ ਆ ਜਾਓ ਹਾਂ, ਅੱਜ ਤੇ ਮੇਰੀ ਛੁੱਟੀ ਆ।
ਪੁੱਤ, ਪਾਪਾ ਦਾ ਆਉਣਾ ਕਿਤੇ ਸੌਖਾ ਵਾ? ਕੋਈ ਗੱਲ ਨਹੀਂ, ਥੋੜੇ ਦਿਨਾਂ ਦੇ ਵਿੱਚ ਨਾ ਫਿਰ ਸਾਰਾ ਐਂ ਠੰਡ ਠੰਡੋਲਾ ਹੋ ਜਾਣਾ ਵਾ, ਕੇਸ ਨਿਬੜ ਜਾਣਾ ਵਾ, ਰਘਬੀਰ ਵੀਰ ਕਹਿੰਦੇ, ਤੇ ਫਿਰ ਆ ਜਾਣਾ ਵਾ ਪਾਪਾ ਨੇ। ਏਦਾਂ ਫਿਰ ਹਜੇ ਰਿਸਕ ਜਿਹਾ ਵਾ ਨਾ।
ਉਹ ਮੰਮਾ, ਹੁਣ ਮੈਂ ਖੇਡਾਂ ਵੀ ਕਿੰਨਾ, ਜਿਵੇਂ ਛੁੱਟੀ, ਗੁਰੂ ਨੇ ਵੀ ਹੁਣ ਲੇਟ ਹੀ ਉੱਠਣਾ ਵਾ।
ਚਲ ਕੋਈ ਨਹੀਂ ਮੇਰੀ ਧੀ।
ਆ ਮੈਂ ਫੋਨ ਲਾ ਕੇ ਪੁੱਛ ਲਓ ਨਾ, ਲਓ ਮੇਰੇ ਕੋਲ ਫੋਨ ਤੇ ਹੈਗਾ, ਫੋਨ ਤੇ ਲਾ ਕੇ ਪੁੱਛ ਲਓ, ਜੇ ਸੇਫ ਵਾ ਤੇ ਫਿਰ ਆ ਜਾਓਗੇ।
ਮੈਂ ਕਹਿਣ ਡਈ ਪੁੱਤ, ਐਵੇਂ ਕਾਹਤੋਂ ਰਿਸਕ ਲੈਣਾ ਵਾ? ਜੇ ਆ ਵੀ ਗਏ ਤੇ ਤਾਂ ਵੀ ਟੈਨਸ਼ਨ ਰਹਿੰਦੀ ਆ। ਅਜੇ ਤੇ ਦਿਨ ਚੜਿਆ ਹੀ ਆ ਤੇ ਕੀ ਪਤਾ ਪੁਲਿਸ ਵਾਲਿਆਂ ਦਾ ਕਿਹੜੇ ਵੇਲੇ ਇੱਧਰ ਨੂੰ ਮੂੰਹ ਕਰ ਲੈਣਾ ਵਾ। ਪਤਾ ਛਾਪੇ ਬੜੇ ਵੱਜਣ ਡੇ ਆ। ਤੇ ਮੇਰੀ ਧੀ ਨਾ ਅੱਜ ਰਹਿਣ ਹੀ ਦਿੰਨੇ ਆ ਪਾਪਾ ਨੂੰ, ਨਾ ਹੋਊਗਾ ਨਾ ਫਿਰ ਸ਼ਾਮਾਂ ਨੂੰ ਵੇਖਾਂਗੇ, ਠੀਕ ਆ?
ਠੀਕ ਆ।
ਦਿਨ ਬੜਾ ਲੰਮਾ ਈ ਓ ਤੇ ਹੁਣ ਸਾਰਿਆਂ ਨੇ ਡਿਊਟੀ ਤੇ ਜਾਣਾ ਤੇ ਸਾਰਿਆਂ ਨੇ ਬੜੀ ਉਹ ਜੇ ਇੱਧਰੋਂ ਉੱਧਰੋਂ ਵੀ ਗਏ ਬੰਦੇ ਜਾ ਕੇ ਉੱਥੇ ਬੈਠੇ ਤੇ ਪੁਲਿਸ ਵਾਲਿਆਂ ਨੂੰ ਤੇ ਛਾਪੇ ਮਾਰਨੇ ਪੈਣੇ ਆ, ਹਨਾ? ਚੱਲ ਮੇਰੀ ਧੀ ਨਾ ਏਦਾਂ ਨਾ ਕਰਿਆ ਕਰ ਤੂੰ, ਠੀਕ ਆ? ਮੈਂ ਇੱਥੇ ਕਰਦੀ ਆ ਤੇ ਤੂੰ ਉਧਰਲੇ ਪਾਸੋਂ ਨਾ ਆ ਵੇਖ, ਇੱਧਰ ਇੱਧਰ ਖੇਡ ਮੇਰੇ ਲਾਗੇ, ਠੀਕ ਆ?
ਠੀਕ ਆ।
ਨਹੀਂ ਤੇ ਏਦਾਂ ਕਰ, ਇੱਥੋਂ ਤੀਲਾ ਲੈ ਕੇ ਤੇ ਇੱਥੇ ਬਣਾ ਘਰ ਘੁਰ ਜੇ, ਫੁੱਲ ਬੂਟੇ ਬਣਾ, ਠੀਕ ਆ?
ਹਾਂ, ਮੈਂ ਇੱਕ ਵਾਰੀ ਇੱਥੇ ਸਵਿਮਿੰਗ ਪੂਲ ਵੀ ਬਣਾਇਆ ਸੀ ਮੈਂ ਤੇ ਗੁਰੂ ਨੇ ਮਿਲ ਕੇ।
ਆਹੋ, ਇੱਥੋਂ ਮੈਂ ਝਾੜੂ ਲਾ ਲਿਆ, ਤੂੰ ਇੱਧਰ ਹੋ ਜਾ।
ਇੱਥੇ ਮੇਰਾ ਆਪਣਾ ਤੇ ਗੁਰੂ ਦਾ ਨਾਮ ਲਿਖਦੀ ਆ।
ਨਿਆਣੇ ਵੀ ਨਾ ਦੁਖੀ ਹੋ ਜਾਂਦੇ ਆ। ਪਹਿਲਾਂ ਰੋਕਦੀ ਹੁੰਦੀ ਸੀ ਮਨਜੋਤ ਨੂੰ ਕਿ ਮਨਜੋਤ ਰੁਕ ਜਾ, ਰੁਕ ਜਾ। ਜਦੋਂ ਪਤਾ ਹੋਵੇ ਨਾ ਬੰਦਾ ਟੱਬਰ ਵਾਲਾ ਹੋ ਗਿਆ ਵਾ ਤੇ ਟੱਬਰ ਵੱਲ ਪਹਿਲਾਂ ਧਿਆਨ ਦੇਣਾ ਚਾਹੀਦਾ ਵਾ। ਪਤਾ ਨਹੀਂ ਕੀ ਲਿਖਿਆ ਕਰਮਾਂ ਦੇ ਵਿੱਚ।
ਬੜੀਆਂ ਐਕਸਰਸਾਈਜ਼ਾਂ ਕਰਨ ਡਏ ਆ।
ਉਹ ਚਾਚਾ, ਫਿੱਟ ਰਹਿਣ ਵਾਸਤੇ ਕੁਛ ਨਾ ਕੁਛ ਕਰਨਾ ਪੈਂਦਾ।
ਆਹੋ, ਰਾਤ ਨੂੰ ਲਾਹਣ ਨਾਲ ਰੱਜ ਕੇ ਤੇ ਸਵੇਰ ਨੂੰ ਹਾਰਡ ਡੈ ਪਿਓ ਕੰਮ ਕਰਨਗੇ।
ਏ ਚਾਚਾ, ਤੂੰ ਤੇ ਇਦਾਂ ਨਾ ਜਿੱਦਾਂ ਮੈਂ ਤੇਰੇ ਕੋਲ ਮੰਗ ਕੇ ਪੀਣਾ।
ਮੰਗ ਕੇ ਪੀਂਦਾ ਨਹੀਂਗਾ। ਰਾਤੀ ਰੌਲਾ ਕੀ, ਕਾਹਦੀ ਕਿਹੜੀ ਗੱਲ ਦਾ ਸੀ ਤੁਹਾਡੇ?
ਰੌਲਾ ਕੋਈ ਵੀ ਨਹੀਂ, ਆਪਣੇ ਘਰ ਤੁਹਾਨੂੰ ਪਤਾ ਪੀਤੀ ਖਾਦੀ ਹੁੰਦੀ, ਘੜੀ ਸ਼ੁਗਲ ਮੇਲਾ ਕਰਨਾ ਪੈਂਦਾ ਵਾ।
ਇੱਕ ਇੱਕ ਸ਼ੁਗਲ ਮੇਲਾ ਕਿਤੇ।
ਕੀ ਹੋ ਗਿਆ?
ਬਲਜੀਤ ਕੀ ਡਈ ਸੀ ਆਖਣ?
ਉਹ ਤਾਂ ਵਿਹਲੀ, ਜੋ ਮਰਜ਼ੀ ਆਖੀ ਜਾਵੇ। ਚਾਚਾ, ਤੇਰਾ ਧਿਆਨ ਸਾਡੇ ਘਰ ਵੱਲ ਹੀ ਰਹਿੰਦਾ ਵਾ।
ਨਹੀਂ, ਮੇਰਾ ਰਹਿੰਦਾ ਨਹੀਂਗਾ।
ਹਾਂ।
ਆਵਾਜ਼ ਤੇ ਤੇਰੀ ਕਿਤੇ ਬਹੁਤ, ਮੈਂ ਨਾ ਅਸਮਾਨ ਪਾਣ ਤੱਕ ਜਾਣ ਡਈ ਤੇਰੀ।
ਆਹ ਮੈਂ ਮੈਕ ਲਾਏ ਸੀ ਨਾ, ਜਿਹੜੀ ਮੇਰੀ ਆਵਾਜ਼ ਜਾਂਦੀ।
ਨਹੀਂ, ਮੈਕ ਦੀ ਨਹੀਂ ਗੱਲ।
ਹਾਂ।
ਕਿੰਨੀ ਉੱਚੀ ਆਵਾਜ਼ ਸੀ ਤੇਰੀ।
ਉਹ ਚਾਚਾ, ਕੋਈ ਕੰਮ ਧੰਦਾ ਵੀ ਕਰ ਲਿਆ ਕਰ, ਲੋਕਾਂ ਦੇ ਘਰਾਂ ਵੱਲ ਸੂਹਾਂ ਨਹੀਂ ਰੱਖੀ ਦੀਆਂ ਹੁੰਦੀਆਂ ਬਹੁਤੀਆਂ।
ਹੈਂ? ਤੇ ਮੈਂ ਕੰਮ ਧੰਦਾ ਕਾਹਦਾ ਕਰਾਂ?
ਹਾਂ।
ਮੈਂ ਤੇ ਐਸ਼ ਦੀ ਜ਼ਿੰਦਗੀ ਜੀਣ ਡਿਆ ਵਾਂ।
ਫੇਰ ਰੱਬ ਰੱਬ ਕਰਿਆ ਕਰ, ਐਵੇਂ ਝਾਤੀਆਂ ਨਾ ਮਾਰਦਾ ਰਿਹਾ ਕਰ ਕਿਸੇ ਦੇ ਘਰਾਂ ਵੱਲ।
ਉਹ ਮੈਂ ਨਹੀਂ ਮਾਰਦਾ ਕਿਸੇ ਦੇ ਘਰਾਂ ਵੱਲ ਝਾਤੀ, ਤੂੰ ਆਪਣਾ ਕੰਮ ਕਰ।
ਅੱਛਾ, ਅਰਮਾਨ ਕਰ ਤੂੰ ਵੀ, ਮੈਨੂੰ ਵੀ ਕਰ ਲੈਣ ਦੇ ਕੋਈ ਕੰਮ ਧੰਦਾ ਆਪਣਾ।
ਕਰੀ ਜਾ ਕੰਮ ਧੰਦਾ ਜਿਹੜਾ ਕਰਨਾ, ਉਹਦਾ ਸਾਨੂੰ ਪਤਾ ਹੀ ਆ ਕੀ ਕਰਨਾ ਤੂੰ।
ਤੁਹਾਨੂੰ ਬੁੱਢੇ ਨੂੰ ਵੀ ਕਿਤੇ ਚਾਅ ਨਹੀਂ ਹੈਗਾ ਲੈ ਵੀ ਇਹਦਾ ਧਿਆਨ ਲੋਕਾਂ ਦੇ ਘਰਾਂ ਵੱਲ ਹੀ ਰਹਿੰਦਾ ਕਿ ਤੂੰ ਆਪਣੇ ਕੰਮ ਨਾਲ ਮਤਲਬ ਰੱਖ। ਇਹਨੇ ਟੰਗ ਕਿਤੇ ਕਿਤੇ ਫਸਾਉਣੀ ਹੁੰਦੀ ਆ ਆਪਣੀ। ਹੁਣ ਮਨਪ੍ਰੀਤ ਨੂੰ ਕਰਾਂ ਫੋਨ, ਇਹਦਾ ਬੁੱਢੇ ਦਾ ਕੋਈ ਯਕੀਨ ਨਹੀਂ ਕਿ ਉੱਧਰ ਜਾ ਕੇ ਭਾਵੇਂ ਉਹਨੂੰ ਚੂਲ ਮਾਰ ਦੇ ਤੇ ਮੇਰਾ ਕੰਮ ਖਰਾਬ ਕਰੇ। ਹੈਲੋ, ਹਾਂ ਸਮਰੀਤ, ਮੰਮਾ ਕਿੱਥੇ ਆ? ਗੱਲ ਕਰਾਈਂ।
ਹਾਂਜੀ ਹਾਂਜੀ ਤਾਊ ਪਾਪਾ, ਮੈਂ ਪਹੁੰਚ ਚੱਲੀ ਆ। ਮੰਮਾ ਲਾ ਆਈ ਆ ਗਈ ਆ। ਤਾਊ ਪਾਪਾ ਦਾ ਫੋਨ ਆਉਂਦਾ ਮੰਮਾ।
ਹੈਲੋ, ਅੱਛਾ ਠੀਕ ਜੇ। ਕੀ ਗੱਲ ਹੋਈ ਏਦਾਂ? ਹਾਂਜੀ ਹਾਂਜੀ ਠੀਕ ਹੈ, ਚੰਗਾ, ਨਹੀਂ ਦੱਸਦੀ। ਓਕੇ।
ਮੰਮਾ, ਕੀ ਹੋਇਆ?
ਕੁਛ ਨਹੀਂ ਹੋਇਆ ਪੁੱਤ।
ਮੈਨੂੰ ਤਾਂ ਦੱਸ ਦੋ ਵੇਲੋ।
ਪੁੱਤ, ਨਹੀਂ ਕੁਛ ਵੀ ਹੋਇਆ। ਤਾਂ ਪਾਪਾ ਕਹਿੰਦੇ ਕੋਈ ਨਹੀਂ, ਮੈਂ ਅੱਜ ਜਾ ਕੇ ਨਾ ਤੇ ਪੁੱਛਦਾ ਵਾਂ ਉਹਨਾਂ ਨੂੰ, ਠੀਕ ਆ?
ਠੀਕ ਆ।
ਪਾਪਾ ਬਾਰੇ। ਕੀ ਆ, ਨਿਆਣੀ ਨੂੰ ਹੁੰਦਾ ਹਰ ਗੱਲ ਮੈਨੂੰ ਦੱਸ, ਹਰ ਗੱਲ ਮੈਨੂੰ ਦੱਸ। ਕਿਹੜੀ ਦੱਸਾਂ ਤੇ ਕਿਹੜੀ ਨਾ ਦੱਸਾਂ।
ਆ ਲੋ ਚਾਹ।
ਲੈ ਆਈ ਆ?
ਲੈ ਵੀ ਚਾਹ ਚਾਹ ਹੀ ਕਰਦੇ ਰਹਿੰਦੇ ਸਾਰੀ ਦਿਹਾੜੀ, ਚਾਹ ਇੰਨੀ ਨਹੀਂ ਚੰਗੀ ਹੁੰਦੀ।
ਤੇ ਤੂੰ ਤਾਂ ਗਲਾਸ ਭਰ ਕੇ ਲੈ ਆਈ ਆ, ਮੈਂ ਇਹਦੇ ਵਿੱਚ ਡੁੱਬ ਕੇ ਮਰਨਾ ਹੁਣ, ਦੱਸ।
ਹਾਏ ਹਾਏ, ਜੇ ਮੈਂ ਥੋੜੀ ਕੱਪ 'ਚ ਲਿਆਉਣੀ ਆ ਤੇ ਤੁਸੀਂ ਕਹਿੰਦੇ ਮੇਰਾ ਮੂੰਹ ਨਹੀਂ ਪੈਂਦਾ। ਜੇ ਮੈਂ ਹੁਣ ਗਲਾਸ 'ਚ ਲੈ ਆਈ ਆ ਤਾਂ ਹੁਣ ਡੁੱਬ ਕੇ ਮਰਨ ਦੀਆਂ ਗੱਲਾਂ ਕਰਦੇ। ਚਾਹ 'ਚ ਵੀ ਕਦੀ ਕੋਈ ਡੁੱਬ ਕੇ ਮਰਿਆ ਵੇਖਿਆ?
ਹੁਣ ਭਰਿਆ ਤੇ ਵੇਖ ਕਿੱਥੋਂ ਤੱਕ ਵਾ ਤੂੰ। ਜੇ ਮੈਂ ਤੇਰੇ ਕੋਲ ਮੰਗ ਹੀ ਲਈ ਤੇ ਤੂੰ ਥੋੜੀ ਲੈ ਆ ਚਾਹ। ਤੈਨੂੰ ਪਤਾ ਵੀ ਮੇਰੀ ਆਦਤ ਵਾ ਵੀ ਅੱਧੇ ਅੱਧੇ ਘੰਟੇ ਬਾਅਦ, ਘੰਟੇ ਬਾਅਦ ਮੈਂ ਚਾਹ ਪੀਣੀ ਤੇ ਪੀਣੀ ਥੋੜੀ ਥੋੜੀ ਐਵੇਂ।
ਮੈਂ ਕਿਹਾ ਚੱਲ 2 ਘੰਟੇ 2 ਘੰਟੇ ਮੈਂ ਸੌਖੇ ਲੰਘ ਜਾਣਗੇ, ਚੱਲ ਪੀਤੀ ਹੋਊ ਸਿਦਕ ਨਾਲ ਤੇ।
ਹਿਸਕ ਜਿਹਾ ਹੀ ਪੂਰਾ ਕਰਦਾ। ਚੰਗਾ।
ਕਦੀ ਉੱਧਰ ਨੂੰ ਚੱਲ ਗਿਆ, ਕਦੀ ਉੱਧਰ ਨੂੰ ਚੱਲ ਗਿਆ। ਤੁਸੀਂ ਤੇ ਕਿਤੇ ਘਰ ਹੀ ਨਹੀਂ ਬਹਿਣਾ ਹੁੰਦਾ ਸਾਰੀ ਦਿਹਾੜੀ। ਮੈਂ ਇਕੱਲੀ ਇੱਥੇ ਕੀ ਕਾਂਡ ਆਇਆ ਕਰਾਂ?
ਅੱਛਾ, ਤੇਰੇ ਗੋਡੇ ਨਾਲ ਜੁੜਿਆ ਰਵਾਂ?
ਬਾਹਰ ਨਹੀਂ ਨਿਕਲਣ ਦੇਣਾ ਮੈਨੂੰ। ਬਾਹਰ ਦੀ ਜਾਈਏ ਬੰਦਾ 100 ਖਬਰ ਲੈ ਕੇ ਆਉਂਦਾ, ਕਿੱਥੇ ਕੀ ਹੋਣ ਡਿਆ, ਕਿੱਥੇ ਕੀ ਨਹੀਂ ਹੋਣ ਡਿਆ। ਉਹ ਬਾਹਰ ਡਿਆ ਸੀ, ਉਹ ਬਾਹਾਂ ਐ ਕਰਨ। ਰਾਤ ਨੂੰ ਮੈਂ ਕਿਹਾ ਲਾਹ ਨਾ ਰੱਜ ਕੇ ਤੇ ਐ ਵੇਲੇ ਐ ਕਰੀ ਜਾਓ।
ਤੇ ਜੋ ਮਰਜ਼ੀ ਕੋਈ ਆਪਣੇ ਘਰ ਕਰੇ, ਸਾਨੂੰ ਕੀ।
ਨਹੀਂ ਕਰੇ ਉਦਾਂ, ਮੈਂ ਤੈਨੂੰ ਕੀ ਹੈ, ਮੈਂ ਤਾਂ ਉਹਨੂੰ ਇਹੋ ਪੁੱਛਿਆ, ਮੈਂ ਕਿਹਾ ਵੀ ਕਾਹਦਾ ਰੌਲਾ ਸੀ, ਪਰ ਐਡਾ ਮੈਂ ਨਾ ਕਿਤੇ ਹੈਗਾ ਬੰਦਾ ਢੀਠ, ਕਿਤੇ ਦੱਸਿਆ ਨੀ ਵੀ ਹੋਏ ਗੱਲ ਕੀ ਹੋਈ ਆ। ਵਖਣੀ ਦੇ ਰੌਲਾ ਪਾਉਂਦੇ ਆ ਬਲਜੀ।
ਮੈਨੂੰ ਪਤਾ ਸਾਰਾ ਕੁਝ, ਤੁਹਾਡੇ ਨਾਲ ਵੀ ਗੱਲ ਕੀਤੀ ਆ, ਪਰ ਨਹੀਂ ਜਦੋਂ ਕੋਈ ਦੱਸਦਾ ਤੇ ਆਪਾਂ ਕਿਉਂ ਗਾਂਹ ਹੋ ਹੋ ਕੇ ਪੁੱਛਣਾ ਵਾ।
ਚਾਚੀ ਜੀ।
ਆ ਜਾ ਬਲਜੀਤ। ਆ ਵੇਲਾ ਆ ਗਈ ਕਿ ਨਹੀਂ ਹੁਣ?
ਆ ਜਾ, ਆ ਜਾ ਬਲਜੀਤ।
ਬਹਿ ਜਾ।
ਬੈਠੀ।
ਚਾਹ ਲਿਆਵਾਂ ਪੀਲਾ ਤੇਰੇ ਲਈ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ ਚਾਹ।
ਲਿਆਉਣੀ ਥੋੜੀ ਜੀ।
ਨਹੀਂ ਨਹੀਂ, ਚਾਹ ਮੈਂ ਪੀ ਕੇ ਆਈ ਹਾਂ।
ਪੀਲਾ ਪੁੱਤ ਥੋੜੀ ਜੀ।
ਨਹੀਂ ਚਾਚਾ ਜੀ, ਪੀਤੀ ਆ ਚਾਹ।
ਅੱਛਾ। ਚਲ ਬਹੁ ਫਿਰ ਤੁਸੀਂ ਕਰੋ ਗੱਲਾਂ।
ਤੇ ਬਹਿ ਜਾਓ ਤੁਸੀਂ ਵੀ ਪੀ ਲਓ।
ਚੱਲ ਕੋਈ ਨਹੀਂ, ਉਹ ਕੰਮ ਆਈ ਹੋਣੀ ਕਿ।
ਚਾਚੀ ਜੀ।
ਪਹਿਲਾਂ ਨਾ ਮੈਂ ਤੇਰੇ ਲਈ ਚਾਹ ਲਿਆਵਾਂ ਬਲਜੀਤ ਘੁੱਟ ਕੁ।
ਨਹੀਂ ਨਹੀਂ ਚਾਚੀ, ਨਾ ਮੈਂ ਚਾਹ ਪੀਣੀ ਹੈ ਤੇ ਨਾ ਮੈਨੂੰ ਚੰਗੀ ਲੱਗਣ ਡਈ ਆ ਚਾਹ।
ਹਾਏ ਹਾਏ, ਤੂੰ ਕਿਹੜਾ ਸਾਡੀ ਚਾਹ ਦਾ ਘੁੱਟ ਭਰ ਕੇ ਵੇਖਿਆ ਜਿਹੜੀ ਚੰਗੀ ਨਹੀਂ ਲੱਗਣ ਡਈ?
ਉਦਾਂ ਮੈਨੂੰ ਉਦਾਂ ਹੀ ਨਹੀਂ ਚੰਗੀ ਲੱਗਣ ਡਈ, ਮੈਨੂੰ ਕੁਛ ਨਹੀਂ ਚੰਗਾ ਲੱਗਣ ਡਿਆ।
ਹਾਏ, ਏਡੀ ਕੀ ਗੱਲ ਹੋ ਗਈ ਜਿਹੜਾ ਤੈਨੂੰ ਕੁਛ ਚੰਗਾ ਨਹੀਂ ਲੱਗਣ ਡਿਆ?
ਇਸੇ ਗੱਲੋਂ ਤੇ ਚਾਚੀ ਆਈ ਆ। ਮੈਂ ਨਾ ਸਿੱਧਾ ਸਿੱਧਾ ਮਨਪ੍ਰੀਤ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਤੁਹਾਡੇ ਰਾਹੀਂ ਗੱਲ ਕਰਾਉਣੀ ਆ।
ਹਾਏ, ਏਡੀ ਕੀ ਗੱਲ ਹੋ ਗਈ ਆ ਜਿਹੜੀ ਤੂੰ ਸਿੱਧੀ ਨਹੀਂ ਕਰ ਸਕਦੀ ਤੇ ਸਾਡੇ ਨਾਲ ਹੀ ਭੈਣਾ, ਸਾਡੇ ਸਿਰ ਤੇ ਨਾ ਕੋਈ ਹੋਰ ਜ਼ਿੰਮੇਵਾਰੀ ਪਾ ਦੀ।
ਨਹੀਂ ਚਾਚੀ ਜੀ, ਐਡੀ ਕੋਈ ਗੱਲ ਨਹੀਂ ਹੈਗੀ।
ਕਿਉਂਕਿ ਸਮਿਆਂ ਤੋਂ ਬੜਾ ਡਰ ਲੱਗਦਾ, ਹੁਣ ਉਹ ਮੁੰਡੇ ਦੀ ਫੜੋ ਫੜਾਈ ਚੱਲਣ ਡਈ ਆ ਤੇ ਰਘਬੀਰ ਵਿੱਚ ਨਾਲ ਹੋ ਕੇ ਡਿਆ ਕਰਨ ਸਭ ਕੁਝ, ਤੇ ਸਾਨੂੰ ਬਹੁਤ ਡਰ ਲੱਗਦਾ ਹੀ ਭੈਣਾ।
ਨਾਲ ਹੋ ਕੇ ਕਰਨ ਡਿਆ ਵਾ, ਮੈਂ ਤਾਂ ਕਹਿੰਦੀ ਚੰਗੀ ਗੱਲ ਆ, ਆਂਢ ਗੁਆਂਢ ਦਾ ਆਹੋ ਇੱਕ ਫਾਇਦਾ ਹੁੰਦਾ ਵਾ। ਬਸ ਇੱਕ ਗੱਲ ਇਹ ਵਾ, ਉਹਨਾਂ ਰਘਬੀਰ ਨੂੰ ਕੁਛ ਦੇ ਕੇ ਗਈ ਆ, ਇੱਕ ਕਾਗਜ਼ ਜਿਹਾ ਵਾ, ਮੈਂ ਆਹੋ ਪੁੱਛਣਾ ਵਾ ਉਹ ਹੈ ਕੀ ਸੀ। ਜੇ ਮੈਂ ਸਿੱਧਾ ਸਿੱਧਾ ਮਨਪ੍ਰੀਤ ਨੂੰ ਪੁੱਛਣਾ ਨਾ।
ਹੈ ਬੱਤੀ ਬੰਦ ਹੋ ਗਈ ਆ, ਮਿੰਟ ਚੋਂ ਦੀ ਬੱਤੀ ਆਉਂਦੀ, ਮਿੰਟ ਚੋਂ ਦੀ ਜਾਂਦੀ ਉਹ, ਤੇ ਮੈਂ ਤਾਂ ਸਵੇਰ ਦੀਆਂ ਲਾਈਟਾਂ ਹੀ ਨਹੀਂ ਬੰਦ ਕੀਤੀਆਂ, ਭਾਵੇਂ ਜਿੰਨਾ ਮਰਜ਼ੀ ਹੁਣ ਬਿੱਲ ਆਈ ਜਾਵੇ। ਆਹ ਚੰਗਾ ਹੋਇਆ ਪਤਾ ਲੱਗ ਗਿਆ, ਹੁਣ ਉੱਠ ਕੇ ਸੁੱਚ ਬੰਦ ਕਰੂੰਗੀ।
ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਜੇ? ਮੈਂ ਸੀਰੀਅਸ ਗੱਲ ਕਰਨ ਡਈ ਆ ਤੇ ਤੁਸੀਂ ਕਿੱਧਰ ਨੂੰ ਤੁਰ ਪਏ ਬਿੱਲਾਂ ਵੱਲ?
ਹਾਏ ਭੈਣਾ, ਚੁੱਪ ਕਰ ਜਾ, ਕਿਹੜੇ ਕਾਗਜ਼ਾਂ ਦੀਆਂ ਗੱਲਾਂ ਕਰਦੀ ਆ? ਹੁਣ ਕੋਈ ਹੈਗਾ ਇਹ ਕਾਗਜ਼ ਰੁੱਕੇ ਦੇਣ ਦਾ ਰਿਵਾਜ? ਉਹਦੇ ਕੋਲ ਤੇ ਐਡਾ ਲੰਮਾ ਫੋਨ ਵਾ ਕਿਤੇ, ਤੇ ਉਹਨੂੰ ਕੀ ਲੋੜ ਪਈ ਏਦਾਂ ਦੇ ਕਾਗਜ਼ ਦੇਣ ਦੀ? ਨਾਲੇ ਮੇਰੀ ਗੱਲ ਸੁਣ ਬਲਜੀਤ, ਹਾਏ ਹਾਏ, ਸਾਡੇ ਘਰਾਂ ਵਿੱਚ ਤੇ ਕਿਤੇ ਇਹੋ ਜਿਹਾ ਗੰਦ ਨਹੀਂ ਉਹ ਹੈਗਾ, ਤੇ ਆਪਣਾ ਮੂੰਹ ਬੰਦ ਕਰ ਲਾ।
ਮੈਂ ਮੂੰਹ ਬੰਦ ਹੀ ਕੀਤਾ ਵਾ, ਇਸੇ ਗੱਲੋਂ ਤੁਹਾਡੇ ਵੱਲ ਆਈ ਆ। ਜੇ ਮੈਂ ਗੱਲ ਕਰਨੀ ਹੁੰਦੀ ਨਾ ਤੇ ਮੈਂ ਹੁਣ ਜਿੱਦਾਂ ਸੋਫੀ ਹੋ ਜਾਣਾ ਸੀ ਉਹਨਾਂ ਨੇ, ਮੈਂ ਉਹਨਾਂ ਨਾਲ ਵੀ ਗੱਲ ਕਰ ਸਕਦੀ ਸੀ, ਪਰ ਹੁਣ ਉਹ ਪੀਤੀ ਚ ਉਹਨਾਂ ਨੂੰ ਚੇਤਾ ਭੁੱਲ ਗਿਆ ਹੋਣਾ ਬਾਕੀ ਗੱਲ ਦਾ।
ਇਹ ਵੀ ਨਹੀਂ ਪਤਾ ਵੀ ਚੇਤਾ ਨਾ ਵੀ ਭੁੱਲਾ ਹੋਵੇ। ਮੈਂ ਚਾਚਾ ਦੇ ਸਾਹਮਣੇ ਵੀ ਗੱਲ ਕਰ ਸਕਦੀ। ਮੈਂ ਤੁਹਾਡੇ ਸਾਹਮਣੇ ਤਾਂ ਗੱਲ ਕਰਨ ਲੱਗੀ ਆ ਵੀ ਤੁਸੀਂ ਪੁੱਛੋ ਉਹਨੂੰ ਵੀ ਉਹ ਕਾਗਜ਼ 'ਚ ਕੀ ਸੀ। ਜੇ ਮੈਂ ਪੁੱਛਦੀ ਆ ਤੇ ਜਿੱਦਾਂ ਹੁਣ ਉਹ ਤੁਹਾਨੂੰ ਵੇਖ ਲਿਆ, ਤੁਸੀਂ ਵੇਖਿਆ ਹੀ ਨਾ, ਸ਼ਰਾਬ ਪੀ ਕੇ ਚਾਚਾ ਵਾਲੀ ਗੱਲ ਕਰਦੇ ਆ।
ਉਹ ਮੈਂ ਗੱਲ ਕਰਨ ਲੱਗੀ ਆ ਵੀ ਉਹ ਤਾਂ ਹੁਣ ਸਵੇਰ ਦਾ ਸੋਫੀ ਆਂਦਾ ਕਿ ਮਾਰ ਸੈਰ ਕਰਨ ਡਿਆ, ਤੇਰਾ ਚਾਚਾ ਦੱਸਣ ਡਿਆ ਵਾ, ਤੇ ਹੁਣ ਤੂੰ ਉਹਨੂੰ ਆਪ ਹੀ ਪੁੱਛ ਲੈਨੀ ਉਹ ਪਹਿਲੋਂ। ਤੂੰ ਕਿਉਂ ਨਹੀਂ ਪੁੱਛਿਆ ਸਵੇਰ ਦਾ ਉਹਨੂੰ?
ਫੇਰ ਗੱਲ ਪਵਾ ਲਾਂ ਆਪਣੇ, ਤੁਹਾਡਾ ਇਰਾਦਾ ਫੇਰ ਤਮਾਸ਼ਾ ਲੱਗ ਜੇ।
ਤੇ ਭੈਣਾ ਹੁਣ ਮੈਂ ਉਹਨੂੰ ਕੀ ਪੁੱਛਾਂ ਮਨਪ੍ਰੀਤ ਨੂੰ? ਪਹਿਲਾਂ ਮੈਨੂੰ ਇਹ ਗੱਲ ਦੱਸ, ਮੈਂ ਕੀ ਪੁੱਛਣ ਜਾਵਾਂ?
ਤੁਸੀਂ ਸਿਆਣੇ ਜੇ, ਕਿਸੇ ਤਰੀਕੇ ਨਾਲ ਜਿੱਦਾਂ ਮਰਜ਼ੀ ਪੁੱਛ ਲਓ। ਮੈਨੂੰ ਪਤਾ ਅੱਜ ਕੱਲ ਫੋਨ ਹੈਗੇ ਆ, ਫੋਨਾਂ ਤੇ ਗੱਲਾਂ ਹੋ ਜਾਂਦੀਆਂ ਵਾ, ਪਰ ਕੋਈ ਨਾ ਕੋਈ ਤੇ ਗੱਲ ਹੈਗੀ ਆ ਨਾ। ਮੈਨੂੰ ਤੇ ਰੋਟੀ ਨਹੀਂ ਲੰਘਣ ਡਈ। ਜਦੋਂ ਪਤਾ ਜਨਾਨੀ ਦੇ ਨਾਲ ਇਹੋ ਜਿਹਾ ਕੰਮ ਹੋ ਜਾਏ ਤੇ ਜਨਾਨੀ ਨੂੰ ਪੈ ਜਾਂਦਾ ਵਾ ਟੈਨਸ਼ਨ ਵੀ ਇਹ ਪਤਾ ਨਹੀਂ ਕੀ ਬਣ ਗਿਆ ਵਾ।
ਭੈਣਾ ਤੈਨੂੰ ਰੋਟੀ ਲੰਘੇ ਚਾਹੇ ਨਾ ਲੰਘੇ, ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਮੈਂ ਨਹੀਂ ਹੋ ਜਾਣਾ ਮਨਪ੍ਰੀਤ ਵੱਲ ਹਲੇ ਤੇਰੇ ਚਾਚੇ ਦੇ ਪੁੱਛੇ ਤੋਂ ਬਗੈਰ ਕੋਈ ਗੱਲ ਕਰਨ ਵਾਸਤੇ, ਕਿਉਂ ਵੀ ਉਹ ਤੇ ਅੱਗੇ ਵਿਚਾਰੀ ਪਰੇਸ਼ਾਨ ਵਾ, ਭੱਜਾ ਦੌੜਾ ਉਹ ਮੁੰਡਾ ਤੁਰਿਆ ਫਿਰਦਾ ਵਾ। ਉਹ ਕਦੀ ਹੁਣ ਤੇ ਅਸੀਂ ਹੁਣ ਪੈਸੇ ਦੇ ਕੇ ਇਹ ਨਹੀਂ ਕਹਿੰਦੇ ਵੀ ਅਸੀਂ ਦਿੱਤੇ ਅਸੀਂ ਦਿੱਤੇ, ਗੱਲਾਂ ਚੋਂ ਗੱਲ ਵਾ ਸੁਣ, ਜੇ ਹੁਣ ਅਸੀਂ ਉਹਨੂੰ ਪੈਸੇ ਪੂਸੇ ਦਿੱਤੇ ਆ, ਹੁਣ ਅਸੀਂ ਉਹਨੂੰ ਕੀ ਪੁੱਛਣ ਜਾਈਏ ਘੜੀ ਘੜੀ?
ਚਾਚੀ ਜੀ,
ਉਹਨੇ ਕਹਿਣਾ ਇਹਨਾਂ ਨੇ ਪੈਸੇ ਕੀ ਦੇਤੇ ਤੇ ਹਰ ਇੱਕ ਗੱਲ ਸਾਡੇ ਮਗਰ ਆਉਂਦੇ ਪੁੱਛਣ।
ਮੇਰੀ ਗੱਲ ਸੁਣੋ, ਮੈਨੂੰ ਪਤਾ ਉਹ ਪਰੇਸ਼ਾਨ ਵਾ। ਜੇ ਉਹ ਪਰੇਸ਼ਾਨ ਆ ਨਾ ਤੇ ਮੇਰੇ ਨਾਲ ਵੀ ਸਾਰੀ ਗੱਲ ਕਰ ਸਕਦੀ ਸੀ। ਕੀ ਪਤਾ ਕਿੱਡੀ ਵੱਡੀ ਉਹ ਕਿੱਡਾ ਵੱਡਾ ਕਾਗਜ਼ ਸੀ ਜਿਹੜਾ ਉਹ ਰਘਬੀਰ ਨੂੰ ਚੁੱਪ ਕਰਕੇ ਫੜਾ ਗਈ ਆ। ਜੇ ਮੈਂ ਪੁੱਛਿਆ ਤਾਂ ਰਘਬੀਰ ਦੇ ਸਿੱਧੇ ਮੂੰਹ ਬੋਲਦਾ ਨਹੀਂ ਆ, ਤੇ ਜੇ ਤੁਸੀਂ ਪੁੱਛ ਲੋਗੇ ਤੇ ਫਿਰ ਤੁਸੀਂ ਕਹਿੰਦੇ ਤੁਸੀਂ ਮੈਨੂੰ ਸੱਸ ਨਹੀਂ ਸਮਝਦੇ। ਜੇ ਮੈਂ ਸਮਝਣ ਡਈ ਆ ਤੇ ਤਾਂ ਵੀ ਨਹੀਂ ਤੁਸੀਂ ਆਖੇ ਲੱਗਣ ਡੇ।
ਬਲਜੀਤ, ਹੁਣ ਤੱਕ ਤੇ ਤੂੰ ਮੈਨੂੰ ਕਿਤੇ ਪੱਲੇ ਨਹੀਂ ਬੱਧਾ ਅੱਜ ਤੱਕ, ਤੇ ਹੁਣ ਜੇ ਤੇਰੇ ਕੋਈ ਗੱਲਬਾਤ ਤੈਨੂੰ ਸ਼ੱਕ ਪੈਣ ਡਿਆ ਕਿਸੇ ਗੱਲ ਦਾ, ਹੁਣ ਤੂੰ ਬਗਾਨੇ ਮੋਢੇ ਤੇ ਜੋ ਚਲਾਉਣ ਲੱਗੀ ਆ ਤੇ ਤੂੰ ਸਿੱਧਾ ਹੀ ਜਾ ਕੇ ਪੁੱਛ ਲਾ ਆਪ ਹੀ।
ਚਾਚੀ ਜੀ, ਇਹ ਤੁਹਾਨੂੰ ਸ਼ੱਕ ਕਿੱਥੋਂ ਪੈ ਗਿਆ ਵੀ ਅਸੀਂ ਤੁਹਾਨੂੰ ਪੱਲੇ ਨਹੀਂ ਬੰਨ੍ਹਦੇ? ਕਿਉਂ ਨਹੀਂ ਤੁਹਾਨੂੰ ਪੱਲੇ ਬੰਨ੍ਹਦੇ?
ਨਹੀਂ ਬੰਦੇ ਕਿ
ਪਹਿਲਾਂ ਤੁਸੀਂ ਜਵਾਨ ਸੀ, ਆਪੇ ਤੁਸੀਂ ਕਰਦੇ ਕਤਰਦੇ ਸੀ। ਹੁਣ ਤੁਸੀਂ ਸਰੀਰ ਥੋੜਾ ਤੁਹਾਡਾ ਹੋਈ ਜਾਂਦਾ ਬਜ਼ੁਰਗ, ਗਾਂਹ ਤੁਹਾਨੂੰ ਪੁੱਛਣਾ ਹੀ ਆ, ਹੋਰ ਕਿਹਨੇ ਪੁੱਛਣਾ? ਮਨਪ੍ਰੀਤ ਨੇ ਤੇ ਨਹੀਂ ਆਣ ਕੇ ਤੀਜੇ ਥਾਂ ਤੁਹਾਨੂੰ ਪੁੱਛਣਾ, ਅਸੀਂ ਪੁੱਛਣਾ ਵਾ।
ਸਕਿਆਂ ਦੇ ਸੱਕ ਲਾਉਣੇ ਹੁੰਦੇ ਆ, ਲੋੜ ਪੈਣ ਤੇ ਤੀਜਾ ਬੰਦਾ ਬਾਹਰੋਂ ਆਣ ਕੇ ਵੀ ਪੁੱਛ ਲੈਂਦਾ ਵਾ। ਤੇ ਪਰ ਜਿਹੜੀਆਂ ਤੂੰ ਹਾਂ ਗੱਲਾਂ ਕਰਦੀ ਆ ਨਾ ਵੀ ਮੈਨੂੰ ਚੋਂਦਗੀ ਲੱਗੀ ਆ ਕਿ ਉਹ ਕੀ ਦੇ ਗਿਆ ਕੀ ਲੈ ਗਿਆ, ਬੰਦਾ ਤੇਰਾ ਜਿਹਨੂੰ ਫੜਾ ਕੇ ਗਈ ਆ, ਠੀਕ ਆ ਨਾ? ਤੁਸੀਂ ਪਹਿਲਾਂ ਆਪਣੇ ਘਰ 'ਚ ਗੱਲ ਕਰੋ, ਫੇਰ ਤੀਜੇ ਬੰਦੇ ਨੂੰ ਪੁੱਛਣ ਦਾ ਫਾਇਦਾ।
ਹਾਏ ਮੇਰੀ ਮਾਂ, ਘਰ 'ਚ ਗੱਲ ਕੀਤੀ ਸੀ, ਵੇਖਿਆ ਹੀ ਘਰ 'ਚ ਕੀ ਤਮਾਸ਼ਾ।
ਨਹੀਂ ਉਦੋਂ ਸ਼ਰਾਬੀ ਹੀ ਭੈਣਾ, ਮੈਨੂੰ ਵੀ ਪਤਾ ਉਦੋਂ ਸ਼ਰਾਬੀ ਹੀ ਉਹ, ਹੁਣ ਤੇ ਸਵੇਰ ਦਾ ਸੋਫੀ ਆ ਨਾ, ਹੁਣ ਜਾ ਕੇ ਪੁੱਛ ਲਾ। ਪਰ ਮੈਂ ਨਹੀਂ ਅਜੇ ਪੁੱਛਣ ਜਾਣਾ, ਕਿਉਂਕਿ ਮੈਂ ਤੇਰੇ ਚਾਚੇ ਕੋਲ ਛਿੱਤਰ ਖਾਣੇ ਆ। ਮੈਨੂੰ ਤਾਂ ਕਿਤੇ ਉਹ ਮਿੰਟ ਮਿੰਟ ਤੇ ਤਬਕਾ ਕੇ ਰੱਖਦਾ ਵਾ, ਉਹਦੇ ਪੁੱਛੇ ਤੋਂ ਬਗੈਰ ਮੈਂ ਚਲ ਗਈ, ਕੁੜੀ ਨੇ ਗਾੜੀਓ ਮੈਨੂੰ ਕੋਈ ਹੋਰ ਜਵਾਬ ਦੇ ਦਿੱਤਾ ਉੱਥੋਂ, ਤੇ ਮੈਂ ਪੱਲੇ ਕੀ ਲੈ ਕੇ ਆਉਣਾ?
ਚੰਗਾ ਬਾਬਾ, ਮੈਂ ਤੇ ਐਵੇਂ ਹੀ ਆਸ ਲਾ ਕੇ ਬਹਿ ਗਈ।
ਆਸ ਦੀ ਗੱਲ ਨਹੀਂ ਆ, ਅੱਜ ਕੱਲ ਕੰਮ ਆਪਣੇ ਆਪ ਕਰੋ, ਠੀਕ ਆ ਨਾ? ਜਿਹੜਾ ਕੋਈ ਚੱਜ ਦਾ ਕੰਮ ਆ ਨਾ ਉਹਦੇ ਵਿੱਚ ਸਾਨੂੰ ਦੱਸੋ, ਅਸੀਂ ਤੁਹਾਡੀ ਮਦਦ ਕਰੀਏ। ਇਹ ਪੁੱਠੀਆਂ ਸਿੱਧੀਆਂ ਗੱਲਾਂ 'ਚ ਅਸੀਂ ਨਹੀਂ ਆਉਂਦੇ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਉਹ ਕੀ ਦੇ ਕੇ ਗਈ ਆ ਇਹੋ ਜਿਹਾ ਜਿਹੜਾ ਮੇਰੇ ਤੋਂ ਪੁੱਛੇ ਤੋਂ ਬਗੈਰ ਅੰਦਰ ਵੜ ਗਈ ਆਣ ਕੇ। ਮੈਂ ਚਾਹ ਪਾਣੀ ਬਣਾਇਆ, ਓਨਾ ਚਿਰ ਨੂੰ ਉਹਨਾਂ ਨੇ ਆਪਣਾ ਹੱਥ ਸਾਫ਼ ਵੀ ਕਰ ਲਿਆ ਵਾ, ਤੇ ਮੈਨੂੰ ਤੇ ਸ਼ੱਕ ਪੈਣਾ ਪੈਣਾ। ਤੁਸੀਂ ਨਾ ਕਹੋਗੇ ਤੇ ਫਿਰ ਮੈਂ ਆਪੇ ਹੀ ਪੁੱਛ ਲੂੰ।
ਤੇ ਤੇਰੇ ਹੁੰਦਿਆਂ ਤਾਂ ਰਘਬੀਰ ਕਹਿਣ ਡਿਆ ਵੀ ਕਾਗਜ਼ ਮੇਰਾ ਥੱਲੇ ਡਿੱਗ ਗਿਆ ਫੈਲ ਚ ਤੇ ਮੈਨੂੰ ਉਹਨੇ ਉਹ ਫੜਾਇਆ ਵਾ, ਤੇ ਤੂੰ ਆਪਣੇ ਬੰਦੇ ਤੇ ਜਿਹੜੀ ਜਨਾਨੀ ਸ਼ੱਕ ਕਰਦੀ ਆ, ਉਹ ਹੋਰਨਾਂ ਤੇ ਕੀ ਕੁਛ ਕਰ ਸਕਦੀ ਆ?
ਚਾਚੀ ਜੀ, ਹਜੇ ਤੱਕ ਮੇਰੇ ਮੋਤੀਆ ਨੀਗਾ ਉਤਰਿਆ, ਮੈਂ ਪੁੱਛ ਲੂੰਗੀ ਆਪੇ ਹੀ।
ਤੇ ਪੁੱਛ ਲੈ ਜਾ ਕੇ ਫਿਰ ਭੈਣਾ। ਨਾਲੇ ਚੋਰ ਤੇ ਨਾਲੇ ਚਤਰ, ਨਾਲੇ ਪੈਸੇ ਖਾਂਦੇ ਆ ਬਾਹਰ ਰਿਸ਼ਵਤ ਰਿਸ਼ਵਤ ਲੈ ਲੈ ਕੇ ਵੱਡੀਆਂ ਖਾਂਦੇ ਆ। ਇਹ ਮਾਰ ਭੋਲੀ ਬਣੀ ਆ, ਜਿੱਦਾਂ ਮੈਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। ਇਹਨੂੰ ਨਹੀਂ ਪਤਾ ਲੱਗਣ ਡਿਆ ਵੀ ਇੰਨੀ ਤਨਖਾਹ ਚੋਂ ਕਿਹੜੀ ਚੀਜ਼ ਆਉਂਦੀ ਆ। ਇੰਨਾ ਕੁਛ ਇਹਨੇ ਬਣਾ ਲਿਆ ਘਰ ਦੇ ਵਿੱਚ, ਉਹ ਕਾਹਦਾ ਬਣਿਆ ਵਾ? ਤਨਖਾਹ ਤੋਂ ਤਾਂ ਅੱਜ ਕੱਲ ਰੋਟੀਆਂ ਨਹੀਂ ਪੂਰੀਆਂ ਹੁੰਦੀਆਂ, ਇੰਨੀ ਮਹਿੰਗਾਈ ਆ। ਮਜੇ ਨਾਲ ਮੇਰੀ ਬੇਇੱਜ਼ਤੀ ਕਰਾਉਣ ਨੂੰ ਆ ਗਈ ਆ। ਮੈਂ ਛਿੱਤਰ ਖਾਣ ਨੂੰ ਆ ਨਾ ਚਾਰ ਚਫੇਰਿਓਂ। ਅਹੇ ਆ ਲੜਾਈ ਆ ਸਾਡੇ ਵਿਹੜੇ ਥਾਣੀ ਲੰਘ ਜਾ, ਕੰਮ ਕਰ ਜਾ ਕੇ, ਆਪੇ ਪੁੱਛਦੀ ਫਿਰ।
ਹੈ ਨਹੀਂ ਕਿ ਜਾਪਦੀ ਕਿਤੇ ਗਈ ਆ। ਚੱਲ ਓਏ, ਕਦੋਂ ਐ ਪੇਪਰ ਤੇ ਮੈਂ ਕੋਈ ਲਿਖੂੰਗਾ, ਕਦੋਂ ਕਾਰਵਾਈ ਪਾਊਂਗਾ ਤੇ ਕਦੋਂ ਮੇਰਾ ਸੁਪਨਾ ਪੂਰਾ ਹੋਊਗਾ, ਤਾਂ ਆਪਣਾ ਮਜ਼ਾ ਹੀ ਆ ਜਾਣਾ ਫਿਰ ਤੇ ਇੱਕਦਮ ਹੀ ਜੇ। ਜਦੋਂ ਇੱਥੇ ਮੈਂ ਲਿਖੂੰਗਾ ਸਾਰਾ ਕੁਝ, ਫਿਰ ਸਭ ਕੁਝ ਮੇਰਾ ਹੋ ਜਾਣਾ।